ਮਨਜੀਤ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖ ਸਕਦੇ ਹੋ ਕਿ ਮੇਰੇ ਮੁਹੱਲੇ ਦੇ ਵਿੱਚ ਭਈਏ ਨੇ ਰੇਹੜੀ ਲਾਈ ਹੋਈ ਹੈ, ਰਸਤਾ ਲੰਘਣ ਨੂੰ ਜਮ੍ਹਾਂ ਨਹੀਂ ਹੈਗਾ। ਦੋ ਤਿੰਨ ਵਾਰੀ ਇਹਨੂੰ ਸਮਝਾਇਆ। ਉਹ ਤੋਂ ਬਾਅਦ ਜਿਹੜੇ ਹਰੇ ਸੂਟ ਪਾ ਕੇ ਖੜ੍ਹੀ ਹੈ ਜਨਾਨੀ, ਇਹ ਭਈਏ ਦੇ ਹੱਕ 'ਚ ਖੜ੍ਹੀ ਹੈ, ਉਹਦੇ ਬੱਚਿਆਂ ਨੂੰ ਸਾਂਭਦੀ ਹੈ ਜੇ ਕਿਤੇ ਜਾਂਦੇ ਹੈ, ਉਹਦੀ ਮਦਦ ਕਰਦੀ ਹੈ। ਵੀ ਜੇ ਭਈਏ ਗੁੰਡਾਗਰਦੀ ਕਰਦੇ ਆ, ਬਦਮਾਸ਼ੀ ਕਰਦੇ ਆ, ਤਾਂ ਇਹ ਲੋਕ ਇਹਨਾਂ ਦੀ ਮਦਦ ਕਰਦੇ ਆ। ਵੀ ਮੇਰੇ ਵਰਗਾ ਜਿਹੜਾ ਪਰਿਵਾਰ ਲੈ ਕੇ ਬੈਠਾ ਹੈ, ਵੀ ਮੇਰੀ ਘਰ ਵਾਲੀ ਅਤੇ ਗੁੜੀਆ ਪਿੱਛੇ ਰਹਿੰਦੇ ਆ, ਵੀ ਇਹ ਇਹਨਾਂ ਤੋਂ ਕੁਛ ਵੀ ਕਰਾ ਸਕਦੀ ਹੈ। ਜਨਾਨੀ ਇਹਨਾਂ ਨਾਲ ਮਿਲੀ ਹੋਈ ਹੈ, ਮਿਲੀ ਭੁਗਤ ਹੈ ਇਹਦੇ ਨਾਲ, ਇਹਨਾਂ ਕੋਲ ਬਹਿ ਕੇ ਖਾਂਦੀ ਹੈ। ਆਹ ਦੇਖ ਲਓ ਰੋਡ ਦੇ ਵਿੱਚ ਕਿਵੇਂ ਵਿਚਾਲੇ ਖੜ੍ਹੀ ਆ ਆਕੜ ਕੇ, ਵੀ ਜਿਵੇਂ ਇਹਦਾ ਕੋਈ ਰਿਸ਼ਤੇਦਾਰ ਹੀ ਹੁੰਦਾ। ਇਹਦੀ ਪੂਰੀ ਮਦਦ ਕਰਦੀ ਹੈ, ਪੂਰੀ ਸਹਾਇਤਾ ਕਰਦੀ ਹੈ। ਵੀ ਧਿਆਨ ਨਾਲ ਦੇਖਿਓ ਵੀਡੀਓ ਨੂੰ ਇਹਨੂੰ।